ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਭੀੜ ਭਾੜ ਇਲਾਕੇ ਦੇ ਵਿੱਚ ਲੁੱਟ ਦੀ ਵਾਰਦਾਤ ਹੋਈ ਹੈ। ਦੱਸ ਦਈਏ ਕਿ ਭੀੜ ਭਾੜ ਵਾਲਾ ਏਰੀਆ ਹੈਗਾ ਔਰ ਇੱਥੇ ਸਬਜ਼ੀ ਦੀਆਂ ਰੇਹੜੀਆਂ ਔਰ ਸਾਰੀਆਂ ਦੁਕਾਨਾਂ ਇੱਥੇ ਨੇ ਔਰ ਇੱਥੇ ਹਰ ਟਾਈਮ ਜਿਹੜਾ ਇਹ ਇਕੱਠ ਆ ਲੋਕਾਂ ਦਾ ਹੋਇਆ ਰਹਿੰਦਾ ਹੈਗਾ, ਕਿਉਂਕਿ ਹਰ ਚੀਜ਼ ਇਸੇ ਹੀ ਚੌਂਕ ਦੇ ਵਿੱਚੋਂ ਮਿਲਦੀ ਹੈਗੀ ਆ। ਔਰ ਤਸਵੀਰਾਂ ਇੱਕ ਵਾਰ ਦਿਖਾਉਣੇ ਹੈਗੇ, ਮੈਡੀਕਲ ਦੀ ਦੁਕਾਨ ਹੈਗੀ ਆ ਜਿੱਥੇ ਲੁੱਟ ਦੀ ਵਾਰਦਾਤ ਆ ਜਿਹੜੀ ਹੋਈ ਹੈਗੀ ਆ। ਔਰ ਦੱਸ ਦਈਏ ਕਿ ਆਪਣਾ ਮੈਡੀਕਲ ਹਾਲ ਹੈਗਾ ਇਹ, ਜਿੱਥੇ ਲੁੱਟ ਦੀ ਵਾਰਦਾਤ ਹੋਈ ਆ। ਔਰ ਦੱਸ ਦਈਏ ਕਿ ਜਿਹੜੀ ਨਕਦੀ ਲੈ ਕੇ ਦੋ ਨੌਜਵਾਨ ਸਨ, ਉਹ ਫਰਾਰ ਹੋਏ ਨੇ ਔਰ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਔਰ ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਦੋ ਨੌਜਵਾਨ ਮੂੰਹ ਬੰਨ੍ਹ ਕੇ ਆਉਂਦੇ ਨੇ ਔਰ ਪਹਿਲਾਂ ਪਿਸਟਲ ਕੱਢਦੇ ਨੇ, ਫਿਰ ਉਸ ਤੋਂ ਬਾਅਦ ਕਾਪਾ ਕੱਢਦੇ ਨੇ ਔਰ ਜੋ ਗੱਲੇ ਦੇ ਵਿੱਚ ਪਈ ਨਕਦੀ ਹੁੰਦੀ ਆ, ਉਹ ਸਾਰੀ ਲੈ ਕੇ ਫਰਾਰ ਹੋ ਜਾਂਦੇ ਨੇ। ਔਰ ਦੱਸ ਦਈਏ ਕਿ ਜਾਂਦੇ ਜਾਂਦੇ ਜਿਹੜਾ ਇੱਥੋਂ ਮੈਡੀਕਲ ਦਾ ਮਾਲਕ ਸੀਗਾ ਵਿਸ਼ਾਲ ਮਿੱਤਲ, ਉਸ ਦੇ ਬਾਂਹ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਮੁਕਤਸਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਬਠਿੰਡਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤਾਂ ਮੈਡੀਕਲ ਹੁਣ ਬੰਦ ਪਿਆ ਹੈਗਾ ਔਰ ਪੁਲਿਸ ਜਾਂਚ ਕਰ ਰਹੀ ਹੈ। ਇੱਧਰ ਤਸਵੀਰਾਂ ਦੂਜੇ ਪਾਸੇ ਤੁਹਾਡੇ ਨਾਲ ਸਾਂਝੀਆਂ ਕਰਦੇ ਹੈਗੇ ਆ। ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਜਿਹੜਾ ਇੱਥੇ ਜਾਂਚ ਆ ਜਿਹੜੀ ਕੀਤੀ ਜਾ ਰਹੀ ਹੈਗੀ ਆ ਔਰ ਸੀਸੀਟੀਵੀ ਜਿਹੜੀਆਂ ਤਸਵੀਰਾਂ ਨੇ, ਉਸ ਦੇ ਵਿੱਚ ਸਾਫ਼ ਜਿਹੜਾ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਦੇ ਨਾਲ ਦੋ ਨੌਜਵਾਨ ਆਉਂਦੇ ਨੇ ਔਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਇੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਆਸ-ਪਾਸ ਦੇ ਜਿਹੜੇ ਸੀਸੀਟੀਵੀ ਕੈਮਰੇ ਨੇ, ਉਹ ਖੰਗਾਲੇ ਜਾ ਰਹੇ ਨੇ ਔਰ ਇੱਥੋਂ ਦੇ ਜਿਹੜੇ ਮਾਲਕ ਸਨ, ਉਸ ਦੇ ਰਿਸ਼ਤੇਦਾਰ ਨੇ, ਉਹਨਾਂ ਦੀ ਦੁਕਾਨ ਵੀ ਬਿਲਕੁਲ ਸਾਹਮਣੇ ਹੈਗੀ ਆ। ਉਹਨਾਂ ਦੇ ਕੀ ਕੁਝ ਕਹਿਣਾ ਹੈਗਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈਗਾ। ਔਰ ਸੀਸੀਟੀਵੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਸ ਦੇ ਵਿੱਚ ਵੀ ਤੁਸੀਂ ਸਾਫ਼ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਵਾਰਦਾਤ ਭਰੇ ਬਾਜ਼ਾਰ ਦੇ ਵਿੱਚ ਹੋਈ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੁਗਲ ਕਿਸ਼ੋਰ ਮਿੱਤਲ ਹੈ।
ਹਾਂਜੀ, ਕੀ ਘਟਨਾ ਕੀ ਹੋਈ ਹੈ ਜੀ ਅੱਜ?
ਇੱਥੇ ਮੇਰੇ ਭਤੀਜੇ ਦੀ ਦੁਕਾਨ ਦੇ ਉੱਤੇ ਦੋ ਬੰਦੇ ਆਏ ਹੈ, ਜਿਨ੍ਹਾਂ ਨੇ ਮੂੰਹ ਸਿਰ ਬੰਨੇ ਹੋਏ ਸੀ।
ਠੀਕ ਹੈ ਜੀ।
ਇੱਕ ਦਾ ਪੀਲਾ ਪਰਨਾ ਸੀ, ਇੱਕ ਦਾ ਵਾਈਟ ਪਰਨਾ ਸੀਗਾ। ਉਹ ਦੁਕਾਨ ਦੇ ਅੰਦਰ ਆ ਕੇ ਉਹਨਾਂ ਨੇ ਮੇਰੇ ਭਤੀਜੇ ਨੂੰ ਆਖਿਆ ਵੀ ਜਿਹੜਾ ਕੁਝ ਹੈਗਾ ਦੇ ਦੇ। ਉਹ ਕਹਿੰਦੇ ਵੀ ਮੈਂ ਕਿ ਐ ਕਿਵੇਂ ਦੇ ਦਿਆਂ ਤੁਹਾਨੂੰ? ਉਹ ਇੱਕ ਨੇ ਪਿਸਤੌਲ ਲਾ ਲਈ ਸਾਈਡ ਤੇ, ਇੱਕ ਨੇ ਇੱਥੇ ਕਾਪਾ ਸੀਗਾ, ਕਹਿੰਦਾ ਉਹਨੇ ਕਾਪਾ ਮਾਰਿਆ ਹੈਗਾ ਤੇ ਉਹਨੂੰ ਪਾਸੇ ਸੁੱਟਤਾ ਜੇ ਲੋਕ ਨਿਕਲਿਆ ਤੇ ਮੁੜ ਕੇ ਫਿਰ ਉਹ ਜਿਹੜਾ ਵੀ ਸੀਗਾ ਉਹ ਗੱਲੇ ਦੇ ਵਿੱਚੋਂ ਕੱਢ ਕੇ ਤੇ ਕੈਸ਼ ਲੈ ਗਏ, ਨਾਲ ਮੋਬਾਈਲ ਵੀ ਲੈ ਗਏ। ਉਹਦੇ ਦਰਮਿਆਨ ਇੱਕ ਗਾਹਕ ਵੀ ਖੜਾ ਸੀਗਾ ਸਰਦਾਰ ਜੀ, ਉਹਦਾ ਵੀ ਮੋਬਾਈਲ ਲੈ ਗਏ ਨਾਲ। ਤੇ ਜਦੋਂ ਦੋ ਜਣੇ ਆਏ ਸੀਗੇ ਜੀ।
ਇਹ ਦੋ ਜਣੇ ਆਏ ਸੀਗੇ ਜੀ? ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
3 ਤੇ 4 ਵਜੇ ਦੇ ਵਿਚਾਲੇ, 3:30 ਵਜੇ ਸਮਝ ਲਓ।
ਕਿੰਨੀ ਕੁ ਨਕਦੀ ਲੈ ਗਏ ਆ ਜੀ?
ਇਹ ਕੁਛ ਨਹੀਂ ਪਤਾ ਜੀ, ਉਹ ਬੇਟੇ ਨੂੰ ਜਿਹਦੇ ਸੱਟ ਵੱਜੀ ਆ ਉਸੇ ਨੂੰ ਪਤਾ, ਉਹਦੇ ਕੋਲੇ ਉਹ ਵੀ ਉਹ ਦੁਕਾਨ ਤੇ ਬਹਿੰਦਾ, ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ।
ਹਥਿਆਰ ਕਿਹੜੇ ਕਿਹੜੇ ਸੀਗੇ ਉਹਨਾਂ ਕੋਲ?
ਇੱਕ ਕੋਲੇ ਕਾਪਾ ਸੀਗਾ, ਇੱਕ ਕੋਲੇ ਪਿਸਟਲ ਸੀਗਾ ਜੀ।
ਕਿੰਨੀ ਕੁ ਸੱਟ ਲੱਗੀ ਹੈ ਮੁੰਡੇ ਦੇ ਜੀ?
ਮੁੰਡੇ ਦਾ ਗੁੱਟ ਵੱਢਿਆ ਗਿਆ।
ਕਿੱਥੇ ਦਾਖਲ ਹੈ ਕਿਤੇ?
ਬਠਿੰਡੇ ਗਿਆ।
ਪਹਿਲਾਂ ਇੱਥੇ ਮੁਕਤਸਰ ਕਰਾਇਆ ਸੀ ਦਾਖਲ?
ਮੁਕਤਸਰ ਕਰਾਇਆ ਸੀਗਾ ਜੀ, ਉਹ ਕਹਿੰਦੇ ਬਠਿੰਡੇ ਲੈ ਜਾਓ ਹੈਗੇ ਜੀ, ਸੱਟ ਡੂੰਘੀ ਵੱਜੀ ਆ।
ਪੁਲਿਸ ਪਹੁੰਚ ਗਈ, ਦੱਸਤਾ ਸੀ ਜੀ?
ਪੁਲਿਸ ਵਾਲੇ ਇੱਥੇ ਹੀ ਫਿਰਦੇ ਹੈਗੇ, ਘੰਟਾ ਹੋ ਗਿਆ। ਸੀਏ ਸਟਾਫ ਵੀ ਤੇ ਦੂਜੇ ਵੀ, ਜਦੋਂ ਉਹਨਾਂ ਕੋਲ 112 ਨੰਬਰ ਤੋਂ ਖਬਰ ਪਹੁੰਚੀ ਸੀ ਉਦੋਂ ਪਹੁੰਚੇ ਸੀਗੇ।
ਇਹ ਨਕਦੀ ਦੇ ਨਾਲ ਨਾਲ ਕੁਝ ਹੋਰ ਵੀ ਲੈ ਕੇ ਗਏ ਆ ਜਾਂ ਅੱਛਾ, ਮੋਬਾਈਲ ਹੋਰ ਨਹੀਂ ਕੁਝ ਲੈ ਕੇ ਗਏ?
ਮੋਬਾਈਲ। ਹਾਂ, ਮੋਬਾਈਲ ਦੋ ਲੈ ਗਏ ਨਾ।
ਕੋਈ ਪਤਾ ਲੱਗਿਆ ਕੋਈ ਬੰਦੇ ਕੋਈ ਪਛਾਣ ਤਾਂ ਨਹੀਂ ਹੋਈ ਹੁਣ ਤੱਕ ਵੀ ਕਿ
ਹਾਲੇ ਤੱਕ ਕੁਝ ਪਹਿਚਾਣ ਨਹੀਂ ਹੋਈ ਜੀ, ਕੋਈ ਨਾ ਹੀ ਐਸੇ ਮੋਬਾਈਲ ਟਰੇਸ ਹੋਇਆ ਵੀ ਕਿਹੜੇ ਪਾਸੇ ਨੂੰ ਚੱਲਿਆ।
ਆਏ ਕਾਸ ਤੇ ਸੀਗੇ ਜੀ, ਕੁਛ ਪਤਾ ਲੱਗਿਆ?
ਇਹ ਅਸੀਂ ਤਾਂ ਉੱਥੇ ਮੌਕੇ ਤੇ ਹੈ ਨਹੀਂ ਸੀ। ਬਾਜ਼ਾਰ ਵਾਲੇ ਕਹਿੰਦੇ, ਕੋਈ ਕਹਿੰਦਾ ਕਾਰ ਤੇ ਆਏ ਸੀ, ਕਾਰ ਅੱਗੇ ਲਾ ਕੇ ਆਏ ਆ, ਕੋਈ ਕਹਿੰਦੇ ਮੋਟਰਸਾਈਕਲ ਤੇ ਆਏ ਸੀਗੇ। ਕਿਸੇ ਨੂੰ ਕੁਝ ਨਹੀਂ ਪਤਾਗਾ। ਇੱਥੇ ਜੋ ਦੁਕਾਨ ਤੇ ਆਏ ਉਦੋਂ ਪੈਦਲ ਆਏ ਆ।
ਠੀਕ ਹੈ ਜੀ।
ਇੱਕ ਸੰਘਣੀ ਸ਼ਹਿਰੀ ਆਬਾਦੀ 'ਚ ਲੁੱਟ ਖੋਹ ਦੀ ਸੂਚਨਾ ਮਿਲੀ ਹੈ, ਪੁਲਿਸ ਕੋਲ ਹੁਣ ਤੱਕ ਕਿਹੋ ਜਿਹੀ ਜਾਣਕਾਰੀ ਪਹੁੰਚੀ ਹੈ ਜੀ?
ਬਿਲਕੁਲ ਜੀ, ਸਾਡੇ ਕੋਲ ਵੀ ਇਨੀਸ਼ੀਅਲ ਇਨਫੋਰਮੇਸ਼ਨ ਜਦੋਂ ਆਈ ਹੈਗੀ ਹੈ, ਉਦੋਂ ਬਾਅਦ ਤੁਰੰਤ ਪੁਲਿਸ ਕਾਰਵਾਈ ਤੇ ਲੱਗ ਗਈ ਹੈ। ਅਸੀਂ ਰੇਲਵੇ ਸਟੇਸ਼ਨ ਦੇ ਨਜ਼ਦੀਕ ਖੜੇ ਹਾਂ ਤੇ ਇੱਥੇ ਇੱਕ ਮਿੱਤਲ ਮੈਡੀਕਲ ਸਟੋਰ ਹੈ, ਉਹਦੇ ਓਨਰ ਹੈ ਵਿਸ਼ਾਲ ਮਿੱਤਲ। ਸੋ ਇਹਨਾਂ ਦੀ ਦੁਕਾਨ ਤੇ ਦੋ ਲੜਕਿਆਂ ਦੁਆਰਾ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਲੁੱਟ ਖੋਹ ਹੋਈ ਹੈ ਤੇ ਉਹ ਆ ਕੇ ਜੋ ਇਹਦੇ ਕੋਲ ਤੇਜ਼ ਹਥਿਆਰ ਸੀ ਤਾਂ ਦੱਸਿਆ ਜਾ ਰਿਹਾ ਕਿ ਕੋਈ ਸ਼ਾਇਦ ਵੈਪਨ ਸੀ, ਹੁਣ ਉਹ ਅਸਲੀ ਸੀ ਨਕਲੀ ਸੀ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਤੇ ਉਹਦੇ ਬੇਸ ਤੇ ਇਹਨੇ ਆ ਕੇ ਜੋ ਵੀ ਗੱਲੇ ਜਿੰਨਾ ਵੀ ਅਮਾਉਂਟ ਸੀ ਉਹ ਸਾਰਾ ਖੋਹ ਕੇ ਲੈ ਕੇ ਗਿਆ ਜੀ।
ਸਰ, ਅਟੈਕ ਜਾਂ ਇੰਜਰੀ ਕੁਝ ਹੋਇਆ ਜਿਹੜਾ ਦੁਕਾਨਦਾਰ ਸੀ ਉਹਦੇ ਨਾਲ?
ਜੀ ਬਿਲਕੁਲ, ਉਹਦੇ ਕੋਲੇ ਸ਼ਾਰਪ ਵੈਪਨ ਨਾਲ ਥੋੜਾ ਜੀ ਇੰਜਰੀ ਵੀ ਹੋਈ ਹੈ, ਬਟ ਫਿਲਹਾਲ ਉਹ ਲੜਕੇ ਨੂੰ ਜਿਹੜਾ ਹੈ ਵਿਸ਼ਾਲ ਨੂੰ ਉਹ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਜੋ ਹਜੇ ਤੱਕ ਇਨਫੋਰਮੇਸ਼ਨ ਮਿਲੀ ਕਿ ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਗਿਆ।
ਸਰ, ਕੋਈ ਸੀਸੀਟੀਵੀ ਕਲੂ ਮਿਲਿਆ? ਕਿਉਂਕਿ ਸੰਘਣੀ ਆਬਾਦੀ ਹੈ, ਦੁਕਾਨਾਂ ਕਾਫੀ ਹੈ।
ਬਿਲਕੁਲ ਜੀ, ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਵਰਕਆਊਟ ਕਰ ਰਹੇ ਹਾਂ, ਤਾਂ ਉਸ ਤੋਂ ਫਰਦਰ ਸਾਡੀਆਂ teams already on the way ਹੈਗੀਆਂ ਤੇ ਉਸ ਤੇ ਵਰਕ ਕਰ ਰਹੀਆਂ।
ਪੁਲਿਸ ਦੀ ਭਰੋਸੇਯੋਗਤਾ ਲੋਕਾਂ ਵਿੱਚ ਬਣੀ ਰਵੇ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਮੈਂ ਵੀ ਬਿਲਕੁਲ ਇੰਨੀ ਕਹੂੰਗਾ ਕਿ ਜਦੋਂ ਹੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਪੁਲਿਸ ਦੀਆਂ ਵੇਰੀਅਸ ਟੀਮਸ ਬਣ ਕੇ ਟੈਕਨੀਕਲ, ਹਿਊਮਨ ਇੰਟੈਲ ਸਾਰੇ ਤੇ ਆਲਰੇਡੀ ਵਰਕ ਸਟਾਰਟ ਹੋ ਚੁੱਕਿਆ ਹੈ। ਹੁਣ ਬੀਇੰਗ ਅ ਡੀਐਸਪੀ ਮੈਂ ਇੱਥੇ ਡੀਐਸਪੀ ਡੀ ਮੌਕੇ ਤੇ ਪਹੁੰਚਿਆ। ਸੀਆਈਏ ਦੀ ਟੀਮਸ, ਥਾਣੇ ਦੀਆਂ ਟੀਮਸ ਆਲਰੇਡੀ ਇਨਵੈਸਟੀਗੇਸ਼ਨ ਵਿੱਚ ਲੱਗੀਆਂ ਹੋਈਆਂ।
ਸਰ, ਹੁਣ ਤੱਕ ਦੀ ਜਾਂਚ ਪਤਾ ਲੱਗਿਆ ਵੀ ਕਾਸ ਤੇ ਆਏ ਸੀ, ਕਿੰਨੇ ਜਾਣੇ ਸੀ ਜਾਂ ਹੋਰ ਵੀ ਉਹਨਾਂ?
ਹਮਲਾਵਰਾਂ ਦਾ ਵਹੀਕਲ ਜੀ?
ਨਹੀਂ ਜੀ, ਇਹਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਨੀਸ਼ੀਅਲੀ ਕੰਪਲੀਟ ਡਿਟੇਲ ਸਾਨੂੰ ਨਹੀਂ ਮਿਲੀਆਂ। ਜਿਵੇਂ ਫਰਦਰ ਡਿਟੇਲਸ ਹੁੰਦੀਆਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
Thank you.